ਬਹੁਤ ਜ਼ਿਆਦਾ ਖਰਾਬ ਆ, ਗਲੀਆਂ ਮੁਹੱਲੇ ਬਣ ਜਾਂਦਾ ਸਾਰਾ ਕੁਛ, ਨਾਲੀਆਂ ਵੀ ਬਣਾ ਦਿੰਦੇ ਆ, ਛੱਪੜ ਨੂੰ ਨਹੀਂ ਚੱਕਦੇ ਹੈਗੇ।
ਅੱਛਾ।
ਹਾਂਜੀ।
ਪੰਚਾਇਤ ਨੇ ਇੱਧਰਲੇ ਪਾਸੇ ਘਾਹ ਵੱਢਣ ਵੀ ਕੋਈ ਨਹੀਂ ਆਇਆ।
ਹਾਂ।
ਚਾਰ ਸਾਲ ਹੋ ਗਏ।
ਤੇ ਜਦੋਂ ਬਰਸਾਤਾਂ ਆਉਂਦੀਆਂ ਤੇ ਛੱਪੜ ਭਰਦਾ ਇਹ?
ਛੱਪੜ ਭਰਦਾ।
ਤੇ ਫਿਰ ਅ, ਇਹਦਾ ਪਾਣੀ ਜਿਹੜਾ ਆਂਦਾ ਘਰਾਂ ਨੂੰ?
ਪਾਣੀ ਜਿਹੜਾ ਇੱਧਰ ਸੜਕਾਂ ਭਰ ਜਾਂਦੀਆਂ ਤੇ ਫਿਰ ਹੌਲੀ ਹੌਲੀ ਉੱਧਰਲੇ ਛੱਪੜ 'ਚ ਪਾਣੀ ਚੱਲ ਜਾਂਦਾ ਹੈ ਤੇ ਫਿਰ ਨੀਵਾਂ ਹੋ ਜਾਂਦਾ ਹੈ।
ਹੂੰ। ਹੂੰ। ਹੂੰ।
ਇਹਨੂੰ ਉਹਨਾਂ ਨੇ ਕਿਹਾ ਸੀਗਾ ਕਿ ਇੱਥੇ ਨਾ ਖੂਈਆਂ ਬਣਾ ਕੇ ਅਸੀਂ ਇਹਦਾ ਹੱਲ ਕਰ ਦਿੰਨੇ ਆ, ਲੇਕਿਨ ਇਹਨਾਂ ਨੇ ਅਹ, ਨਹੀਂ ਹੋਣ ਦਿੱਤਾ।
ਹੂੰ।
ਫਿਰ ਇਹਨੂੰ ਡੀਪ ਕੀਤਾ ਗਿਆ, ਲੇਕਿਨ ਇਹਦੀ ਇਹਨੂੰ ਆਲੇ ਦੁਆਲੇ ਤੋਂ ਕੁਛ ਨਹੀਂ, ਇੱਧਰਲੀ ਸਾਈਡ ਤੋਂ ਕੁਛ ਨਹੀਂ ਕੀਤਾ ਗਿਆ।
ਹੂੰ।
ਅਹ ਜਿਹੜਾ ਸਰ ਲੈਂਬਰ ਦੀ ਗੱਲ ਕਰ ਰਹੇ, ਲੈਂਬਰ ਹੁਸੈਨਪੁਰੀ, ਉਹਨਾਂ ਦੇ ਭਰਾ ਬਾਬਾ ਸਤਨਾਮ ਸਿੰਘ, ਉਹਨਾਂ ਨੇ ਕਦਮ ਚੱਕਿਆ ਸੀ, ਪਰ ਉਹ ਜਿਸ ਜਗ੍ਹਾ ਤੇ ਪਾਣੀ ਲੈ ਕੇ ਜਾਂਦੇ ਸੀ ਉਹ ਤਾਂ ਉੱਚਾ ਸੀ।
ਹੂੰ। ਹੂੰ।
ਬਹੁਤ ਪਲੈਨਿੰਗ ਤੇ ਪੈਸਾ ਬਹੁਤ ਲੱਗ ਰਿਹਾ ਸੀ, ਪਿੱਛੋਂ ਗਵਰਨਮੈਂਟ ਇੰਨਾ ਪੈਸਾ ਨਹੀਂ ਦੇ ਰਹੀ ਸੀਗੀ।
ਹੂੰ।
ਐਨ ਆਰ I ਵੀਰ ਵੀ ਸਾਥ ਦੇਣ ਦੇ ਆ, ਪਰ ਕੁਛ ਤਾਂ ਮੋਹਰੇ ਬੰਦਾ ਹੋ ਕੇ ਕੁਛ ਕਰਨਾ ਪੈਣਾ ਫੇਰ ਹੀ ਆ ਜੀ।
ਹੂੰ।
ਇੰਟਰਨੈਸ਼ਨਲ ਲੈਵਲ ਦੇ ਉਹ ਸਿੰਗਰ ਆ।
ਹੂੰ।
ਥੋੜੇ ਦਿਨ ਪਹਿਲਾਂ ਉਹਨਾਂ ਦੇ ਫਾਦਰ ਦੀ ਡੈਥ ਹੋਈ ਸੀਗੀ, ਇੱਥੇ ਹੀ ਸਾਰਾ ਕੁਝ ਹੋਇਆ।
ਜੀ। ਜੀ।
ਪਰ ਇਹ ਹੋਣਾ ਤਾਂ ਚਾਹੀਦਾ ਨਾ। ਦੇਖੋ, ਇਹ ਮ, ਫੇਰ ਵੀ ਥੋੜਾ ਬਹੁਤਾ ਤੁਹਾਡੇ ਸਾਹਮਣੇ ਹੀ ਹੈ ਜੋ ਹਾਲਾਤ ਆ ਇੱਧਰ ਪਿੰਡ ਦੇ।
ਹੂੰ।
ਕਿਸੇ ਨੇ ਨੀ ਅੱਜ ਤੱਕ ਇਹਦਾ ਕੋਈ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ punjabi Stars ਦੇ ਪਿੰਡ ਪ੍ਰੋਗਰਾਮ ਲੈ ਕੇ, ਔਰ ਅੱਜ ਅਸੀਂ ਪਹੁੰਚੇ ਹਾਂ ਹੁਸੈਨਪੁਰ। ਲੈਂਬਰ ਹੁਸੈਨਪੁਰੀ ਜਿਹੜੇ punjabi SINGER ਨੇ, ਉਹਨਾਂ ਦਾ ਇਹ ਪਿੰਡ ਹੈ ਔਰ ਤੁਹਾਨੂੰ ਇਸ ਪਿੰਡ ਦੇ ਜਿਹੜੇ ਹਾਲਾਤਾਂ ਨਾਲ ਜਿਹੜਾ ਵਾਕਿਫ ਕਰਾਇਆ ਜਾਵੇਗਾ। ਫਿਲਹਾਲ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਪਹਿਲਾਂ ਦਿਖਾ ਦਈਏ ਉਹਨਾਂ ਦੇ ਘਰ ਦੀਆਂ। ਇਸ ਗਲੀ ਦੇ ਵਿੱਚ ਜਿਹੜਾ ਉਹਨਾਂ ਦਾ ਘਰ ਹੈ ਔਰ ਤੁਹਾਨੂੰ ਇਸ ਘਰ ਦੀਆਂ ਤਸਵੀਰਾਂ ਦਿਖਾਈਆਂ ਜਾਣਗੀਆਂ ਕਿ ਲੈਂਬਰ ਹੁਸੈਨਪੁਰੀ ਜਦੋਂ ਇਸ ਪਿੰਡ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਦਾ ਜਿਹੜਾ ਜੱਦੀ ਘਰ ਹੈ ਔਰ ਘਰ ਦੇ ਹਾਲਾਤ ਕੀ ਨੇ, ਘਰ ਦੇ ਬਾਹਰ ਦੇ ਹਾਲਾਤ ਕੀ ਨੇ, ਉਸ ਬਾਰੇ ਵੀ ਜਾਣੂ ਕਰਵਾਇਆ ਜਾਏਗਾ। ਉਸ ਦੇ ਬਾਅਦ ਤੁਹਾਨੂੰ ਪਿੰਡ ਦੇ ਹਾਲਾਤ ਜਿਹੜੇ ਨੇ ਉਹ ਵੀ ਦੱਸੇ ਜਾਣਗੇ। ਫਿਲਹਾਲ ਜਿਹੜੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਣ ਜਾ ਰਹੇ ਹਾਂ ਲੈਂਬਰ ਹੁਸੈਨਪੁਰੀ ਦੇ ਜਿਹੜਾ ਜੱਦੀ ਘਰ ਦੀਆਂ ਨੇ, ਔਰ ਤੁਹਾਨੂੰ ਲੈਂਬਰ ਹੁਸੈਨਪੁਰੀ ਦੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕੀ ਕੁਝ ਪਿੰਡ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਹੈ ਉਹਨਾਂ ਨੂੰ ਲੈ ਕੇ ਵੀ ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ, ਲੈਂਬਰ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾਊਗੀ। ਫਿਲਹਾਲ ਜਿਹੜੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਹ ਉਹਨਾਂ ਦੇ ਜੱਦੀ ਘਰ ਦੀਆਂ ਨੇ। ਇਹ ਜੱਦੀ ਘਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਨਾਲ ਹੀ ਉਹਨਾਂ ਦਾ ਜਿਹੜਾ ਦੂਸਰਾ ਘਰ ਹੈ ਜਿੱਥੇ ਉਹਨਾਂ ਦੇ ਹੋਰ ਪਰਿਵਾਰਿਕ ਮੈਂਬਰ ਰਹਿੰਦੇ ਨੇ। ਔਰ ਤੁਹਾਨੂੰ ਇਸ ਤੋਂ ਪਹਿਲਾਂ ਤਸਵੀਰ ਇਹ ਵੀ ਦਿਖਾ ਦਈਏ ਕਿ ਜਿਹੜਾ ਇਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਹੀ ਜਿਹੜਾ ਪਿੰਡ ਦਾ ਛੱਪੜ ਹੈ, ਜਿਹਦਾ ਨਿਕਾਸੀ ਦਾ ਕੰਮ ਹਜੇ ਤੱਕ ਪੂਰਾ ਨਹੀਂ ਹੋ ਸਕਿਆ। ਸਾਲੋਂ ਸਾਲ ਜਿਹੜੇ ਹੋ ਗਏ ਨੇ ਇੱਥੇ ਛੱਪੜ ਬਣੇ ਹੋਏ ਨੂੰ। ਔਰ ਤੁਸੀਂ ਦੇਖ ਸਕਦੇ ਕਿ punjabi SINGER ਦੇ ਘਰ ਦੇ ਬਾਹਰ ਦੇ ਜਿਹੜੇ ਹਾਲਾਤ ਨੇ, ਉਹਨਾਂ ਦੇ ਬਿਲਕੁਲ ਸਾਹਮਣੇ ਜਿਹੜਾ ਛੱਪੜ ਹੈ ਉਸ ਨੂੰ ਹਜੇ ਤੱਕ ਪੂਰਿਆ ਨਹੀਂ ਗਿਆ ਹੈ, ਨਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਅਸੀਂ ਪਹਿਲਾਂ ਗੱਲਬਾਤ ਕੀਤੀ ਸੀ, ਹੁਣ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦੀ ਸਮੱਸਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਔਰ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਇਹਨਾਂ ਦੇ ਘਰ ਦੇ ਜਿਹੜੇ ਨਾਲ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੂੜਾ ਕਰਕਟ ਜਿਹੜਾ ਇੱਥੇ ਕਾਫੀ ਸਿੱਟਿਆ ਗਿਆ ਹੈ ਲੋਕਾਂ ਵੱਲੋਂ, ਔਰ ਇੱਥੇ ਜਿਹੜਾ ਪਾਣੀ ਜਿਹੜਾ ਖੜਾ ਹੋ ਜਾਂਦਾ ਹੈ ਬਰਸਾਤਾਂ ਦੇ ਸਮੇਂ, ਜਿਹੜਾ ਜਦੋਂ ਬਰਸਾਤਾਂ ਹੁੰਦੀਆਂ ਨੇ ਉਸ ਸਮੇਂ ਪਾਣੀ ਦਾ ਜਿਹੜਾ ਬਹਾਵ ਹੈ ਉਹ ਇੱਕਦਮ ਇਸ ਛੱਪੜ ਵੱਲ ਆਉਂਦਾ ਹੈ ਔਰ ਛੱਪੜ ਜਿਹੜਾ ਪੂਰੀ ਤਰ੍ਹਾਂ ਪਾਣੀ ਨਾਲ ਭਰ ਜਾਂਦਾ ਹੈ। ਇਸ ਸਮੇਂ ਸਾਡੇ ਨਾਲ ਉਹਨਾਂ ਦੇ ਭਰਜਾਈ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਸਤਿ ਸ੍ਰੀ ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੈਂ ਰਾਜ ਰਾਣੀ ਹਾਂ।
ਕੀ ਲੱਗਦੇ ਹੋ ਤੁਸੀਂ ਲੈਂਬਰ ਉਹਨਾਂ ਦੇ?
ਭਰਜਾਈ ਆ।
ਅ, ਗੱਲਬਾਤ ਕੀਤੀ ਜਾਵੇ ਲੈਂਬਰ ਹੁਸੈਨਪੁਰੀ ਦੇ ਪਿੰਡ ਦੇ ਹਾਲਾਤਾਂ ਨੂੰ ਲੈ ਕੇ, ਸਾਡਾ ਪ੍ਰੋਗਰਾਮ ਆਂਦਾ ਹੈ ਪੰਜਾਬੀ ਸਟਾਰ ਦੇ ਪਿੰਡ। ਹਾਲਾਤ ਅਸੀਂ ਦੇਖੇ ਨੇ ਜਿਹੜੇ ਬਿਲਕੁਲ ਘਰ ਦੇ ਸਾਹਮਣੇ ਨਜ਼ਰ ਆਏ ਨੇ। ਇਹ ਕਿੰਨੇ ਕੁ ਸਾਲਾਂ ਤੋਂ ਇਹ ਹਾਲਾਤ ਬਣੇ ਨੇ?
ਬਹੁਤ ਸਾਲ ਹੋ ਗਏ ਆ, ਜਦੋਂ ਦੀ ਅਸੀਂ ਆਏ ਆ ਉਸ ਤੋਂ ਪਹਿਲਾਂ ਹੀ ਆ ਵੀ ਬਹੁਤ ਜ਼ਿਆਦਾ ਗੰਦੇ ਹਾਲਾਤ ਹੋ ਗਏ, ਹੁਣ ਤਾਂ ਜ਼ਿਆਦਾ ਹੀ ਹੋ ਗਏ।
ਹੂੰ।
ਪਹਿਲਾਂ ਘੱਟ ਸੀਗਾ, ਮੀਡੀਆ ਬੁਲਾਇਆ ਬਹੁਤ ਜ਼ਿਆਦਾ, ਫਿਰ ਉਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਸੁਣੀ ਸਾਡੀ।
ਹੂੰ। ਹੂੰ। ਹੂੰ।
ਮੁੰਡਾ ਆਉਂਦਾ ਆ ਤੇ ਕਹਿੰਦਾ ਆ, ਭਾਜੀ ਤੁਸੀਂ ਕਰਦੇ ਨੀ ਗੇ, ਵੀ ਕਹਿੰਦੇ ਨੀ ਗੇ, ਸੁਣਦੇ ਹੀ ਨੀ ਗੇ ਹੈਗੇ।
ਹੂੰ। ਹੂੰ। ਤੇ ਇਹ ਗੱਲਬਾਤ ਕੀਤੀ ਹੈ, ਲੈਂਬਰ ਹੁਸੈਨਪੁਰੀ ਸ਼ੁਰੂ ਤੋਂ ਇਸੇ ਘਰ 'ਚ ਜੰਮੇ ਪਲੇ ਸੀ, ਇੱਥੇ ਹੀ ਵੱਡੇ ਹੋਏ ਨੇ।
ਜੀ ਇੱਥੇ ਹੀ ਖੇਡੇ, ਇੱਥੇ ਹੀ ਜੰਮੇ ਪਲੇ ਆ ਬਹੁਤ ਜ਼ਿਆਦਾ।
ਹਾਂ।
ਹਾਂਜੀ, ਇੱਥੇ ਹੀ ਰਹੇ ਆ ਬਚਪਨ ਉਹਨਾਂ ਦਾ।
ਤੇ ਤੇ ਗਾਇਕੀ ਕਿੱਥੋਂ ਸ਼ੁਰੂ ਕੀਤੀ ਸੀ ਉਹਨਾਂ?
ਗਾਇਕੀ ਵੀ ਇੱਥੋਂ ਹੀ ਸ਼ੁਰੂ ਕੀਤੀ ਉਹਨਾਂ ਨੇ।
ਅੱਛਾ, ਇਹਨਾਂ ਨੂੰ ਕੋਈ ਸਿਖਾਉਣ ਆਉਂਦੇ ਕਿ ਸਿੱਖਣ ਜਾਂਦੇ ਸੀ ਕਿਤੇ?
ਹਾਂਜੀ। ਸਿੱਖਣ ਜਾਂਦੇ ਸੀਗੇ ਨਕੋਦਰ।
ਕਿਹਨਾਂ ਕੋ?
ਪਤਾ ਨੀ ਕੀ ਉਹਨਾਂ ਦਾ ਨਾਂ ਲੈਂਦੇ ਸੀਗੇ। ਨਹੀਂ, ਹਾਂ, ਛੋਟੇ ਛੋਟੇ ਹੀ ਸਿੱਖਦੇ ਸੀਗੇ।
ਅੱਛਾ, ਤੇ ਹੁਣ ਉਹ ਕਿਉਂਕਿ ਇੱਕ ਵੱਡੇ ਸਟਾਰ ਬਣ ਗਏ ਨੇ, ਗਾਇਕਾਰ ਨੇ, ਉਹਨਾਂ ਦਾ ਜਿਹੜਾ ਪਿੰਡ ਉਹਨਾਂ ਦੇ ਨਾਂ ਤੋਂ ਪਛਾਣਿਆ ਜਾਂਦਾ ਹੈ, ਲੇਕਿਨ ਜਿਹੜੇ ਪਿੰਡ ਦੇ ਹਾਲਾਤ ਨੇ ਉਹ ਕਿਵੇਂ ਦੇ ਨੇ?
ਹਾਂਜੀ। ਬਹੁਤ ਜ਼ਿਆਦਾ ਖਰਾਬ ਆ, ਗਲੀਆਂ ਮੁਹੱਲੇ ਬਣ ਜਾਂਦਾ ਸਾਰਾ ਕੁਛ, ਨਾਲੀਆਂ ਵੀ ਬਣਾ ਦਿੰਦੇ ਆ, ਛੱਪੜ ਨੂੰ ਨਹੀਂ ਚੱਕਦੇ ਹੈਗੇ।
ਅੱਛਾ, ਤੇ ਇਹ ਕਿੰਨੇ ਕੁ ਸਾਲ ਹੋ ਗਏ ਇਸ ਛੱਪੜ ਨੂੰ?
ਹਾਂਜੀ। ਸਾਲ ਬਹੁਤ ਚਿਰ ਹੋ ਗਿਆ, ਕਾਫੀ, ਸਾਡੇ ਆਉਣ ਤੋਂ ਵੀ ਪਹਿਲਾਂ ਦੇ। ਹਾਂਜੀ।
ਅੱਛਾ, ਤੇ
ਜ਼ਿਆਦਾ ਮਤਲਬ ਕਿ ਵੱਡਾ ਬਣਾ ਦਿੱਤਾ ਉਹਨਾਂ ਨੇ ਤੇ ਇਹਨੂੰ ਚੱਕਿਆ ਨੀ ਗਾ ਹੈਗਾ।
ਪਰ ਅਸੀਂ ਬਾਕੀ ਹੋਰ ਪਿੰਡਾਂ 'ਚ ਅਸੀਂ ਜਾਂਦੇ, ਪੰਜਾਬੀ ਜਿਹੜੇ ਉੱਥੇ ਸਿੰਗਰ ਨੇ ਉਹਨਾਂ ਦੇ ਘਰ ਦੇ ਹਾਲਾਤ ਵੀ ਦਿਖਾਈ ਦੇ, ਪਰ ਜਿਵੇਂ ਦੇ ਇਸ ਸਮੇਂ ਹਾਲਾਤ ਬਣੇ ਨੇ ਲੈਂਬਰ ਦੇ, ਬਿਲਕੁਲ ਘਰ ਦੇ ਸਾਹਮਣੇ ਛੱਪੜ ਐਡਾ ਵੱਡਾ ਔਰ ਗੰਦ ਵੀ ਪਿਆ ਹੋਇਆ, ਤੇ ਇਹਦੇ ਕੋਈ ਸਾਫ਼ ਸਫਾਈ ਰੱਖ ਰਖਾਵ ਇਹਦਾ ਕੋਈ ਕੁਛ ਨਹੀਂ ਕਰਦਾ ਪਿੰਡ ਵੱਲੋਂ?
ਹਾਂਜੀ, ਸਾਡੇ ਤਾਂ ਕੁਛ ਨੀ ਕਰਦਾ, ਉੱਧਰ ਕਰ ਦਿੰਦੇ ਆ, ਇੱਧਰ ਕੁਛ ਨੀ ਕਰਦੇ ਹੈਗੇ।
ਹੂੰ।
ਲੈਂਬਰਵਾਲ ਤੇ ਕੁਛ ਕਰਦੇ ਹੀ ਨੀ ਗੇ।
ਕਾਰਨ ਕੀ ਨੇ? ਕਿਉਂਕਿ ਇੱਕ ਤਾਂ ਉਹ ਵੱਡੇ ਸਿੰਗਰ ਨੇ, ਨਾਮ ਉਹਨਾਂ ਨੇ ਪਿੰਡ ਦਾ ਰੋਸ਼ਨ ਕੀਤਾ, ਫਿਰ ਕਿਉਂ ਨਹੀਂ ਇਸ ਤਰ੍ਹਾਂ ਦਾ ਕੰਮ ਹੋ ਰਿਹਾ?
ਪਤਾ ਨੀ ਕਿਉਂ ਨੀ ਕਰਦੇ, ਇੱਧਰ ਕਰਦੇ ਹੀ ਨੀ ਗੇ ਹੈਗੇ ਸਫਾਈ।
ਅੱਛਾ,
ਹਾਂਜੀ।
ਉਸ ਪਿੰਡ 'ਚ ਹੋਈ
ਤੇ ਜੇ ਗੱਲਬਾਤ ਕੀਤੀ ਜਾਵੇ ਪਿੰਡ ਦੇ ਸਰਪੰਚ ਨਾਲ ਗੱਲਬਾਤ ਕੀਤੀ ਤੁਸੀਂ?
ਸਰਪੰਚ ਨਾਲ ਵੀ ਕੀਤੀ ਆ, ਕਹਿੰਦਾ ਸੀ ਮੈਂ ਕੰਧ ਕਰਾ ਦੂੰਗਾ, ਨਾ ਕੰਧ ਹੋਈ ਆ।
ਹੂੰ। ਹੂੰ। ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਹੋਈ ਗੱਲ?
ਹੋਈ ਆ, ਪਹਿਲੇ ਹੋਈ।
ਹੋਈ ਆ, ਪਹਿਲਾਂ ਹੋਈ ਆ।
ਜਿਹੜੇ ਵਿਧਾਇਕਾਂ ਨੇ ਇੱਥੋਂ
ਹਾਂ ਹਾਂ
ਹਾਂਜੀ।
ਇੰਦਰਜੀਤ ਕੌਰ ਮਾਨ, ਉਹਨਾਂ ਨਾਲ ਗੱਲ ਹੋਈ ਹੈ?
ਹਾਂਜੀ, ਹੋਈ ਆ।
ਹਾਂ, ਤੇ ਉਹ ਕੀ ਕਹਿੰਦੇ ਸੀ?
ਸੀਚੇਵਾਲ ਆਏ ਸੀਗੇ।
ਆਏ ਸੀ, ਆਏ ਸੀ, ਸੰਤ ਵੀ ਆਏ ਆ।
ਸੀਚੇਵਾਲ, ਹਾਂਜੀ, ਸਾਰਿਆਂ ਨੇ ਦੇਖ ਕੇ ਗਏ ਆ ਓਦਾਂ ਤਾਂ।
ਹਾਂ, ਤੇ ਇਹਨੂੰ ਉਹਨਾਂ ਨੇ ਫਿਰ ਇਹਨੂੰ ਕੀਤਾ ਨਹੀਂ ਆ।
ਹੂੰ।
ਇਹਨੂੰ ਉਹਨਾਂ ਨੇ ਕਿਹਾ ਸੀਗਾ ਕਿ ਇੱਥੇ ਨਾ ਖੂਹੀਆਂ ਬਣਾ ਕੇ ਅਸੀਂ ਇਹਦਾ ਹੱਲ ਕਰ ਦਿੰਨੇ ਆ, ਲੇਕਿਨ ਇਹਨਾਂ ਨੇ ਅਹ, ਨਹੀਂ ਹੋਣ ਦਿੱਤਾ।
ਹੂੰ।
ਫਿਰ ਇਹਨੂੰ ਡੀਪ ਕੀਤਾ ਗਿਆ, ਲੇਕਿਨ ਇਹਦੀ ਇਹਨੂੰ ਆਲੇ ਦੁਆਲੇ ਤੋਂ ਕੁਛ ਨਹੀਂ, ਇੱਧਰਲੀ ਸਾਈਡ ਤੋਂ ਤਾਂ ਕੁਛ ਨਹੀਂ ਕੀਤਾ ਗਿਆ।
ਹੂੰ। ਅੱਛਾ।
ਹਾਂ, ਬਾਕੀ ਇਹ ਸਾਰਾ ਜੋ ਵੀ ਹੈਗਾ ਪਿੰਡ 'ਚ ਜੋ ਸਰਪੰਚ ਆ, ਪਤਾ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਕਿ ਇਹਨੂੰ ਕੀਤਾ ਜਾਵੇ।
ਹਾਂ
ਇੰਟਰਨੈਸ਼ਨਲ ਲੈਵਲ ਦੇ ਉਹ ਸਿੰਗਰ ਆ, ਥੋੜੇ ਦਿਨ ਪਹਿਲਾਂ ਉਹਨਾਂ ਦੇ ਫਾਦਰ ਦੀ ਡੈਥ ਹੋਈ ਸੀਗੀ, ਇੱਥੇ ਹੀ ਸਾਰਾ ਕੁਝ ਹੋਇਆ।
ਹੂੰ ਜੀ। ਜੀ।
ਪਰ ਇਹ ਹੋਣਾ ਤਾਂ ਚਾਹੀਦਾ ਨਾ। ਦੇਖੋ ਇਹ ਫੇਰ ਵੀ ਥੋੜਾ ਬਹੁਤਾ ਤੁਹਾਡੇ ਸਾਹਮਣੇ ਹੀ ਹੈ ਜੋ ਹਾਲਾਤ ਆ ਇੱਧਰ ਪਿੰਡ ਦੇ, ਕਿਸੇ ਨੇ ਨੀ ਅੱਜ ਤੱਕ ਇਹਦਾ ਕੋਈ ਨਹੀਂ ਕੀਤਾ।
ਹੂੰ ਨਹੀਂ, ਇਹ ਤਾਂ ਇਹਨਾਂ ਦੇ ਘਰ ਦੇ ਹਾਲਾਤ, ਪਿੰਡ ਪਿੰਡ ਦੇ ਵੀ ਪੂਰੇ ਹਾਲਾਤ ਇਵੇਂ ਦੇ ਹੀ ਹੈ।
ਸਾਰੇ ਤੁਸੀਂ ਆਪ ਦੇਖੋ, ਸਾਰੇ ਦੇਖੋ, ਆਲੇ ਦੁਆਲੇ ਤੋਂ ਦੇਖੋ, ਨਰੇਗਾ ਨਰੂਗਾ।
ਤੇ ਜਿਹੜੇ ਇੱਥੇ ਕਿਉਂਕਿ ਆਪ ਦੀ ਵਿਧਾਇਕ ਹੈ ਇੰਦਰਜੀਤ ਕੌਰ ਮਾਨ, ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ?
ਇਸ ਟੌਪਿਕ ਤੇ ਚਲੋ ਅਸੀਂ ਗਏ ਆ ਵੈਸੇ ਦੋ ਇੱਕ ਵਾਰ ਉਹਨਾਂ ਕੋਲ ਮਿਲੇ ਵੀ ਆ, ਤੇ ਪਰ ਇਸ ਟੌਪਿਕ ਤੇ ਉਹ- ਉਹਨਾਂ ਮਤਲਬ ਕਿ ਜ਼ਿਆਦਾ ਤਾਂ ਮੋਤਬਰ ਪਿੰਡ ਦੇ ਸਰਪੰਚ ਨੂੰ ਪਤਾ ਹੋਣਾ ਚਾਹੀਦਾ ਨਾ, ਜਿਹੜੀ ਪੰਚਾਇਤ ਮੈਂਬਰ ਆ, ਮੌਜੂਦਾ ਪੰਚਾਇਤ ਮੈਂਬਰ ਆ, ਉਹਨੂੰ ਪਤਾ ਹੋਣਾ ਚਾਹੀਦਾ।
ਹੂੰ ਹਾਂ ਤੇ ਪੰਚਾਇਤ ਮੈਂਬਰ ਜਾਂ ਸਰਪੰਚ ਜਿਹੜੇ ਪੰਚ ਨੇ, ਉਹਨਾਂ ਨਾਲ ਗੱਲਬਾਤ ਹੋਈ?
ਉਹ ਉਹ ਤਾਂ ਦੇਖੋ ਜੀ ਉਹਨਾਂ ਨੂੰ ਪਤਾ ਹੀ ਆ, ਸਾਹਮ ਇੱਥੇ ਤੇ ਘਰ ਉਹਨਾਂ ਦੇ ਪੰਚਾਇਤ ਮੈਂਬਰਾਂ ਦੇ, ਸਰਪੰਚਾਂ ਪੰਚਾਂ ਦੇ ਇੱਥੇ ਹੀ ਘਰ ਆ, ਉਹ ਕਰਨ ਤਾਂ ਤਦ ਹੀ ਆ ਨਾ, ਉਹਨਾਂ ਨੂੰ ਵੀ ਤਾਂ ਪਤਾ ਕਿ
ਹੂੰ ਹਾਂ ਤੇ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਕਿ ਇੱਕ ਜਿਹੜੇ ਪੰਜਾਬੀ ਸਟਾਰ ਦਾ ਜਿਹੜਾ
ਹੋ ਸਕਦਾ ਸ਼ਾਇਦ ਨਾ ਨਜ਼ਰ ਆਉਂਦਾ ਹੋਵੇ, ਹੋ ਸਕਦਾ ਸ਼ਾਇਦ ਉਹਨਾਂ ਨੂੰ ਇਹ ਚੀਜ਼ ਨਾ ਨਜ਼ਰ ਆਉਂਦੀ ਹੋਵੇ।
ਕਾਰਨ ਕੀ ਨੇ?
ਕਾਰਨ ਰੰਜਿਸ਼, ਰੰਜਿਸ਼ ਹੋ ਸਕਦੀ ਪਿੰਡਾਂ 'ਚ ਤੁਹਾਨੂੰ ਪਤਾ ਨਿੱਕੀ ਨਿੱਕੀ ਗੱਲ ਤੋਂ ਲੈ ਕੇ ਤੇ ਰੰਜਿਸ਼ ਤਾਂ ਉਹ ਚੱਲਦੀ ਰਹਿੰਦੀ ਹੈ।
ਕਿਸ ਗੱਲ ਦੀ ਰੰਜਿਸ਼? ਲੇਕਿਨ ਉਹ ਤਾਂ ਇੱਕ ਵੱਡੇ ਸਟਾਰ ਨੇ ਤੇ ਇੱਕ ਸਿੰਗਰ ਨੇ, ਉਹਨਾਂ ਨਾਲ ਕਿਸ ਗੱਲ ਦੀ ਰੰਜਿਸ਼ ਹੋਈ?
ਉਹਨਾਂ ਨਾਲ ਤਾਂ ਨਹੀਂ ਰੰਜਿਸ਼ ਹੋਣੀ ਨਹੀਂ ਚਾਹੀਦੀ, ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ। ਇਹ ਨਹੀਂ ਕਿ ਉਹਨਾਂ ਨਾਲ ਰੰਜਿਸ਼ ਇਹ ਹੋ ਸਕਦਾ ਉਹਨਾਂ ਦੇ ਮਨਾਂ 'ਚ ਹੋਵੇ, ਹੋ ਸਕਦਾ, ਹੋ ਸਕਦਾ ਹਾਂ, ਆਪ ਮਤਲਬ ਕਿ ਗੈਸ ਹੀ ਕਰਦੇ।
ਪਰ ਤੁਸੀਂ ਕਹਿ ਰਹੇ ਹੋ ਰੰਜਿਸ਼। ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਸਰਕਾਰ ਦੇ ਨੁਮਾਇੰਦਿਆਂ ਨੂੰ, ਕਿਉਂਕਿ ਇੱਥੇ ਵਿਧਾਇਕਾ ਵੀ ਆਪ ਦੇ ਨੇ?
ਸਰਕਾਰ ਤੇ ਦੇਖੋ ਜੀ ਮ- ਕੁਛ ਕੋਈ ਸੁਣਵਾਈ ਹੋਵੇ ਤਾਂ ਹੀ ਆ ਨਾ, ਅਦਰਵਾਈਜ਼ ਤਾਂ ਆਪਾਂ ਕੁਛ ਕਹਿ ਹੀ ਨਹੀਂ ਸਕਦੇ ਸਰਕਾਰ ਨੂੰ।
ਹੂੰ
ਕੀ ਸਰਕਾਰ ਕਿਹੜੀ ਕੱਲੇ ਕੱਲੇ ਦੀ ਤਾਂ ਆਣ ਕੇ ਇੱਥੇ ਮ, ਕੋਈ ਪੁੱਛ ਨਹੀਂ ਨਾ ਸਕਦਾ।
ਇਹ ਕਿੰਨੇ ਸਾਲ ਹੋ ਗਏ ਇਸ ਛੱਪੜ ਨੂੰ ਉੱਥੇ?
ਇਹ ਇਹਨੂੰ ਮੇਰੇ ਹਿਸਾਬ ਨਾਲ ਇਹਨੂੰ ਪਿਛਲੇ ਪਿਛਲੇ ਸਾਲ ਪਿਛਲੇ ਸਾਲ ਜਦੋਂ ਐਸਸੀ ਸੀਟ ਤੇ ਸਰਪੰਚੀ ਦੀ ਇਲੈਕਸ਼ਨ ਹੋਈ ਸੀ, ਉਸ ਟਾਈਮ ਸਰਪੰਚ ਸ- ਇੱਧਰੋਂ ਬੀਬੀ ਅਮਰਜੀਤ ਕੌਰ ਐਸਸੀ ਸੀਗੇ, ਉਹਨਾਂ ਨੇ ਇਹਨੂੰ ਡੀਪ ਕਰ ਦਿੱਤਾ, ਨਾ ਕਿ ਇਹਦੀ ਹੋਰ ਕੋਈ ਕੀਤਾ ਨਹੀਂ, ਡੀਪ ਕੀਤਾ ਇਹਨੂੰ।
ਹੂੰ ਨਹੀਂ ਤੇ ਤੁਸੀਂ ਜਦੋਂ ਜਿਹੜੀ ਵਿਧਾਇਕਾ ਹੈ ਆਪ ਦੀ, ਉਹਨਾਂ ਨਾਲ ਗੱਲਬਾਤ ਹੋਈ ਸੀ ਕਿ ਜਿਹੜਾ ਪਿੰਡ ਦਾ ਹਾਲਾਤ ਹੈ ਨਿਕਾਸੀ ਦਾ?
ਨਹੀਂ, ਉਹਨਾਂ ਨਾਲ ਮਤਲਬ ਉਹਨਾਂ ਦੇ ਨਾਲ ਅਸੀਂ ਗਏ ਵੀ ਨਹੀਂ ਨਾ, ਮਤਲਬ ਇਸ ਟੌਪਿਕ ਦਾ ਜਦੋਂ ਪਿੰਡ ਦਾ ਸਰਪੰਚ ਜਾਂ ਕੋਈ ਮ, ਕੋਈ ਵੀ ਨੁਮਾਇੰਦਾ ਆਉਂਦਾ ਆ ਇਲੈਕਸ਼ਨ ਦੇ ਦੌਰਾਨ, ਕੋਈ ਵੋਟ ਲੈਣ ਆਉਂਦਾ, ਉਹਨੂੰ ਤਾਂ ਇਹਨਾਂ ਚੀਜ਼ਾਂ ਦਾ ਸਾਰੇ ਬਾਰੇ ਪਤਾ ਹੀ ਹੋਣਾ ਚਾਹੀਦਾ ਕਿ ਇਹ
ਹਾਂ ਹੁਣ ਤਾਂ ਵੈਸੇ ਵੀ ਜਿਹੜਾ ਸਰਪੰਚ ਦੇ ਇਲੈਕਸ਼ਨਾਂ ਦਾ ਅਨਾਉਂਸਮੈਂਟ ਹੋ ਗਈ ਹੈ ਵੀਹ ਤਰੀਕ ਨੂੰ, ਤੇ ਜੇ ਵੋਟ ਲੈਣ ਆਉਂਦੇ ਤੇ ਫਿਰ ਇਸ ਵਾਰ ਵੋਟ ਹੋਊਗੀ?
ਹਾਂ ਹੋ ਚੁੱਕੀ ਆ। ਹਾਂ, ਵੋਟ ਹੁਣ ਇਸ ਟਾਈਮ ਤੇ ਹੁਣ ਆ ਇਹਨਾਂ ਇਹਦੇ ਵੱਲ ਵੇਖ ਕੇ ਹੋਊਗੀ ਨਾ ਕਿ ਇਹ ਪ- ਆਲੇ ਦੁਆਲੇ ਪਿੰਡ ਦੀ ਹਨਾ, ਵੀ ਜਿਹੜਾ ਉਹੀ ਨੁਮਾਇੰਦਾ ਚੁਣਿਆ ਜਾਵੇ ਕਿ ਜਿਹੜਾ ਪਿੰਡ ਦੀ ਦੇਖਭਾਲ ਕਰੇ, ਉਹ ਉਹ- ਉਹਨੂੰ ਹੀ।
ਹਾਂ ਬਿਲਕੁਲ
ਇਹ ਤਾਂ ਹੁਣ ਆਮ ਵੋਟਰ ਨੂੰ ਵੀ ਚਾਹੀਦਾ ਨਾ ਕਿ ਆਪਾਂ ਇਹਨੂੰ ਦੇਖਿਆ ਜਾਵੇ ਵੀ ਕਿਹੜਾ ਸਾਡੇ ਪਿੰਡ ਦੀ ਅਹ, ਅੱਛੀ ਦੇਖਭਾਲ ਜਾਂ ਆਲਾ ਦੁਆਲੇ ਨੂੰ ਸਾਫ਼ ਸਫਾਈ ਕਰ ਰਿਹਾ, ਉਹੀ ਕਰੇਗਾ, ਇਹ ਤਾਂ ਨਹੀਂ।
ਬਿਲਕੁਲ। ਉਹਨਾਂ ਦੀ ਭਤੀਜੀ ਵੀ ਨਾਲ ਹੈ ਮੁਸਕਾਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੁਸਕਾਨ, ਕੀ ਕਹਿਣਾ ਚਾਹੋਗੇ? ਤੁਹਾਡੇ ਚਾਚਾ ਜੀ ਨੇ ਲੈਂਬਰ ਹੁਸੈਨਪੁਰੀ, ਇੱਕ punjabi SINGER ਨੇ, ਸਟਾਰ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਸਰਪੰਚ ਅੰਕਲ ਨੂੰ ਸੁਣਵਾਈ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਆ ਤਾਂ ਪਾਣੀ ਘਰਾਂ ਦੇ ਵੱਲ ਨੂੰ ਆਉਂਦਾ ਆ ਅਤੇ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਵੀ ਡਰ ਆ।
ਬਿਲਕੁਲ, ਪਰ ਜਿਹੜੇ ਅ, ਵਿਧਾਇਕਾ ਨੇ ਇੰਦਰਜੀਤ ਕੌਰ ਮਾਨ, ਜਿਹੜੇ ਨਕੋਦਰ ਹੀ ਉਹ ਵਿਧਾਇਕਾ ਨੇ, ਨਕੋਦਰ ਬਿਲਕੁਲ ਨਾਲ ਹੈ, ਕੋਈ ਜ਼ਿਆਦਾ ਦੂਰ ਨਹੀਂ, ਦੋ ਤਿੰਨ ਕਿਲੋਮੀਟਰ ਦਾ ਫਰਕ ਹੈ, ਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਅ, ਮਸਲੇ ਨੂੰ ਲੈ ਕੇ?
ਹਾਂਜੀ। ਹਜੇ ਤੱਕ ਉਹਨਾਂ ਨਾਲ ਤਾਂ ਗੱਲਬਾਤ ਨਹੀਂ ਹੋਈ, ਪਰ ਇੱਥੇ ਮੀਡੀਆ ਵੀ ਆਇਆ ਸੀਗਾ, ਕਮਿ ਕਮਿਸ਼ਨਰ ਵੀ ਆਏ ਸੀਗੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹਜੇ ਤੱਕ।
ਹੂੰ। ਅੱਛਾ, ਜੇ ਗੱਲ ਕੀਤੀ ਜਾਵੇ ਲੈਂਬਰ ਹੁਸੈਨਪੁਰੀ ਅ, ਜਦੋਂ ਆਉਂਦੇ ਨੇ ਤੇ ਗੱਲਬਾਤ ਹੁੰਦੀ ਉਹਨਾਂ ਦੇ ਨਾਲ ਅ, ਘਰ ਦੇ ਮਸਲਿਆਂ ਨੂੰ ਲੈ ਕੇ ਜਾਂ ਪਿੰਡ ਦੇ ਮਸਲਿਆਂ ਨੂੰ, ਜੇ ਪਿੰਡ ਦੇ ਹਾਲਾਤਾਂ ਨੂੰ ਲੈ ਕੇ?
ਹਾਂਜੀ, ਉਹ ਸਾਰਿਆਂ ਨੂੰ ਇਕੁਅਲੀ ਦੇਖਦੇ ਆ, ਮਤਲਬ ਉਹਨਾਂ ਨੂੰ ਇਹ ਨਹੀਂ ਕਿ ਮੈਂ ਇਹਨੂੰ ਨਾ ਬੁਲਾਵਾਂ ਜਾਂ ਉਹਨੂੰ ਨਾ ਬੁਲਾਵਾਂ। ਉਹ ਸਾਰਿਆਂ ਨੂੰ ਇਕੁਅਲੀ ਦੇਖਦੇ ਆ ਅਤੇ ਸਾਰਿਆਂ ਨਾਲ ਗੱਲਬਾਤ ਕਰਦੇ ਆ ਵੀ ਇਹ ਚੀਜ਼ ਹੋਣੀ ਚਾਹੀਦੀ ਆ। ਫਿਰ ਉਹ ਉਨੇ ਕੁ ਟਾਈਮ ਲਈ ਆਉਂਦੇ ਆ, ਉਹ ਕਹਿ ਕੇ ਜ਼ਰੂਰ ਜਾਂਦੇ ਆ, ਪਰ ਸੁਣਵਾਈ ਨਹੀਂ ਕਰਦਾ ਅੱਗੇ ਕੋਈ।
ਤੇ ਅ, ਪਿੰਡ ਦੇ ਸਰਪੰਚਾਂ ਨਾਲ ਗੱਲ ਹੋਈ, ਪੰਚ ਨਾਲ, ਮੈਂਬਰਾਂ ਨਾਲ ਗੱਲ ਹੁੰਦੀ ਸੀ ਉਹਨਾਂ ਦੀ?
ਹਾਂਜੀ, ਉਹ ਘਰ ਦੇ ਵੱਡਿਆਂ ਨਾਲ ਹੀ ਗੱਲ ਹੁੰਦੀ ਆ, ਮੈਨੂੰ ਨਹੀਂ ਉਸ ਬਾਰੇ ਪਤਾ।
ਅੱਛਾ, ਤੇ ਕੁਝ ਕਹਿਣਾ ਚਾਹੋਗੇ ਆਪਣੇ ਚਾਚਾ ਜੀ ਨੂੰ?
ਹਾਂਜੀ, ਉਹਨਾਂ ਦੇ ਵਰਗਾ ਕੋਈ ਨਹੀਂ ਗਾ, ਸਾਨੂੰ ਬਹੁਤ ਪਿਆਰ ਕਰਦੇ ਆ ਅਤੇ ਜਦੋਂ ਹੀ ਆਉਂਦੇ ਆ ਪਿੰਡ ਹੋ ਕੇ ਹੀ ਜਾਂਦੇ, ਸਾਰਿਆਂ ਨੂੰ ਹੱਸ ਕੇ ਬੁਲਾਉਂਦੇ ਆ।
ਪਰ ਆਪ ਤਾਂ ਉਹ ਵਿਦੇਸ਼ ਰਹਿੰਦੇ ਨੇ ਤੇ ਫਿਰ ਤੁਹਾਨੂੰ ਨਹੀਂ ਵਿਦੇਸ਼ ਸੱਦਦੇ?
ਨਹੀਂ, ਸੱਦਦੇ ਆ, ਹਜੇ ਮੇਰੇ ਬ੍ਰਦਰ ਦਾ ਟੂਰ ਉਹਨਾਂ ਨੇ ਕਢਵਾਇਆ ਆ।
ਹੂੰ।
ਉਹ ਹੌਲੀ ਹੌਲੀ ਕਰਕੇ ਸਾਰਿਆਂ ਨੂੰ ਇੱਦਾਂ ਘੁਮਾਉਂਦੇ ਆ, ਪਰ ਪਿੰਡ ਰਹਿਣਾ ਵੀ ਜ਼ਰੂਰੀ ਆ, ਇਸ ਕਰਕੇ ਉਹ ਵੀ ਪਿੰਡ ਆਉਂਦੇ ਜਾਂਦੇ ਆ।
ਬਿਲਕੁਲ, ਸੋ ਇੱਕ ਵਾਰ ਫੇਰ ਤੋਂ ਕਹੂੰਗਾ ਕਿ ਜਿਹੜੇ ਹਾਲਾਤ ਤੁਹਾਨੂੰ ਦਿਖਾ ਦਈਏ, ਬਿਲਕੁਲ ਉਹਨਾਂ ਦੇ ਘਰ ਦੇ ਸਾਹਮਣੇ ਹੀ ਇਹ ਜਿਹੜਾ ਛੱਪੜ ਹੈ ਪਿੰਡ ਦਾ, ਕਾਫੀ ਵੱਡਾ ਛੱਪੜ ਹੈ, ਦੇਖ ਸਕਦੇ ਹੋ ਪਾਣੀ ਖੜਾ ਹੈ। ਇਸ ਛੱਪੜ ਦਾ ਨਿਕਾਸੀ ਦਾ ਕੋਈ ਕੰਮ ਨਹੀਂ ਕੀਤਾ ਗਿਆ ਹਜੇ ਤੱਕ, ਇਸ ਨੂੰ ਕੋਈ ਪੂਰਨ ਨੂੰ ਕੋਈ ਜ਼ੋਰ ਨਹੀਂ ਲਗਾ ਰਿਹਾ, ਕਿਉਂਕਿ ਜਿਹੜੀ ਮਹਿਲਾਵਾਂ ਨੇ ਆਂਢ ਪੜੋਸ ਦੇ, ਉਹਨਾਂ ਨੇ ਵੀ ਕਿਹਾ ਹੈ, ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਕਹਿ ਰਹੇ ਨੇ ਕਿ ਇੱਕ ਵੱਡੀ ਸਮੱਸਿਆ ਹੈ ਔਰ ਇੱਕ ਜਿਹੜਾ punjabi star ਹੈ ਉਹਦੇ ਹੀ ਘਰ ਦੇ ਸਾਹਮਣੇ ਇਹੋ ਜਿਹੇ ਹਾਲਾਤ ਹੋਣਗੇ ਤੇ ਫਿਰ ਅੱਗੇ ਜਿਹੜੇ ਹੋਰ ਬਾਕੀ ਆਮ ਲੋਕਾਂ ਦੇ ਘਰ ਦੇ ਬਾਹਰ ਕਿਹੋ ਜਿਹੇ ਹਾਲਾਤ ਹੋਣਗੇ। ਦੇਖ ਸਕਦੇ ਹੋ ਗੰਦ ਪਿਆ ਹੋਇਆ, ਪਾਣੀ ਜਿਹੜਾ ਭਰਿਆ ਹੋਇਆ ਛੱਪੜ, ਔਰ ਦੂਸਰੇ ਪਾਸੇ ਜੇ ਗੱਲਬਾਤ ਕੀਤੀ ਜਾਵੇ ਤੇ ਕੂੜਾ ਕਰਕਟ। ਬਿਲਕੁਲ ਇੱਕ ਸਾਫ਼ ਸਫਾਈ ਨੂੰ ਲੈ ਕੇ ਵੀ ਜਿਹੜਾ ਸਰਕਾਰ ਵੱਲੋਂ ਮੁਹਿੰਮ ਜਿਹੜੀ ਚਲਾਈ ਜਾਂਦੀ ਹੈ ਕਿ ਜਿਹੜਾ ਸਾਫ਼ ਸਫਾਈ ਰੱਖੀ ਜਾਵੇ, ਪਿੰਡਾਂ ਦੇ ਵਿੱਚ ਤਾਂ ਖਾਸ ਕਰ ਸਾਫ਼ ਸਫਾਈ ਦੇਖਣ ਨੂੰ ਮਿਲਦੀ, ਕਿਉਂਕਿ ਇੱਥੇ ਤਾਂ ਕੋਈ ਡੰਪ ਨਹੀਂ ਹੁੰਦੇ, ਜ਼ਿਆਦਾ ਕੂੜਾ ਨਹੀਂ। ਫਿਰ ਵੀ ਤੁਸੀਂ ਦੇਖ ਸਕਦੇ ਹੋ ਲੈਂਬਰ ਹੁਸੈਨਪੁਰੀ ਦੇ ਬਿਲਕੁਲ ਘਰ ਦੇ ਨਾਲ ਕੂੜਾ ਕਰਕਟ ਪਿਆ ਹੈ, ਦੂਸਰੀ ਤਰਫ ਜਿਹੜਾ ਛੱਪੜ ਹੈ, ਜਿਹੜੀ ਇੱਕ ਵੱਡੀ ਸਮੱਸਿਆ ਹੈ ਪਿੰਡ ਦੀ। ਔਰ ਹੁਣ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਵੀ ਅਨਾਉਂਸ ਕੀਤੀਆਂ ਗਈਆਂ ਨੇ ਤੇ ਹੁਣ ਉਹ ਕਹਿ ਰਹੇ ਕਿ ਅਗਰ ਵੋਟ ਕਰਨ ਆਏਂਗੇ ਤੇ ਪਹਿਲਾਂ ਇਸ ਅ, ਜਿਹੜਾ ਛੱਪੜ ਨੂੰ ਨਿਕਾਸੀ ਕਰਨ ਦਾ ਕੰਮ ਪਹਿਲਾਂ ਪੂਰਾ ਕਰਕੇ ਆਉਣ, ਫੇਰ ਹੀ ਜਿਹੜਾ ਕਿ ਉਹ ਵੋਟ ਨੂੰ ਲੈ ਕੇ ਸੋਚਣਗੇ। ਫਿਲਹਾਲ ਤੁਹਾਨੂੰ ਪਿੰਡ ਦੇ ਹੋਰ ਵੀ ਹਾਲਾਤ ਦਿਖਾਵਾਂਗੇ ਔਰ ਪਿੰਡ ਦੇ ਵਿੱਚ ਕਿਵੇਂ ਦਾ ਅ, ਸੜਕਾਂ ਨੇ, ਕਿਵੇਂ ਦੀ ਡਿਵੈਲਪਮੈਂਟ ਹੋਈ ਹੈ, ਕੀ ਕੁਝ ਹੋਇਆ ਹੈ, ਉਸ ਬਾਰੇ ਵੀ ਤੁਹਾਨੂੰ ਹੁਣ ਜਾਣਕਾਰੀ ਦਵਾਂਗੇ। ਤੇ ਆਓ ਲੈ ਚੱਲਦੇ ਤੁਹਾਨੂੰ ਹੁਣ ਪਿੰਡ ਦੇ ਅੰਦਰ ਔਰ ਪਿੰਡ ਦੇ ਹਾਲਾਤ ਦਿਖਾਉਂਦੇ ਹਾਂ। ਸੋ ਤੁਹਾਨੂੰ ਹੁਣ ਜਿਹੜੀ ਤਸਵੀਰਾਂ ਦਿਖਾ ਰਹੇ ਹੁਸੈਨਪੁਰ ਪਿੰਡ ਦੇ ਦੂਸਰੇ ਪਾਸੇ ਦੀਆਂ ਨੇ, ਜਿੱਧਰ ਇੱਕ ਹੋਰ ਛੱਪੜ ਹੈ ਔਰ ਇਹ ਛੱਪੜ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਜਿਹੜਾ ਨਿਕਾਸੀ ਦਾ ਕੰਮ ਨਹੀਂ ਹੋਇਆ ਹੈ। ਹਾਲਾਂਕਿ ਇੰਟਰਲੋਕਿੰਗ ਟਾਈਲ ਇੱਧਰ ਗਲੀਆਂ ਜਿਹੜੀਆਂ ਬਣਾਈਆਂ ਗਈਆਂ ਨੇ ਔਰ ਪਿੰਡ ਦੀ ਇਸ ਗਲੀਆਂ ਨੂੰ ਇੰਟਰਲੋਕਿੰਗ ਟਾਈਲ ਦੇ ਨਾਲ ਬਣਾਇਆ ਗਿਆ ਹੈ, ਦੀਵਾਰ ਕਰ ਦਿੱਤੀ ਗਈ ਕਿ ਛੱਪੜ ਵਾਲੀ ਸਾਈਡ ਜਿਹੜਾ ਨਜ਼ਰ ਨਾ ਆਵੇ। ਲੇਕਿਨ ਦੋਨੋਂ ਪਾਸੇ ਅਗਰ ਪਿੰਡ ਦੀ ਮੇਨ ਰੋਡ ਦੀ ਗੱਲ ਕੀਤੀ ਜਾਵੇ ਜਾਂ ਇਸ ਰੋਡ ਦੀ, ਤੇ ਪਿੰਡ ਦਾ ਜਿਹੜਾ ਛੱਪੜ ਹੈ ਦੂਸਰਾ ਇਹ ਵੀ ਨਜ਼ਰ ਆ ਰਿਹਾ ਹੈ। ਸਾਡੇ ਨਾਲ ਇਸ ਵੇਲੇ ਪਿੰਡ ਵਾਸੀ ਵੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪਾਪਾ ਜੀ, ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ।
ਅ, ਪਿੰਡ ਦੇ ਹਾਲਾਤਾਂ ਦੀ ਅਸੀਂ ਗੱਲ ਕੀਤੀ ਜਾਵੇ ਤੇ ਇੱਕ ਪਾਸੇ ਛੱਪੜ, ਦੂਸਰੇ ਪਾਸੇ ਇੱਥੇ ਲੈਂਬਰ ਦਾ ਘਰ ਹੈ ਔਰ ਇੱਕ ਇਹ ਵੀ ਛੱਪੜ ਹੈ। ਕੀ ਇਸ ਛੱਪੜਾਂ ਨੂੰ ਪੂਰਨ ਦਾ ਕੰਮ ਨਹੀਂ ਕੀਤਾ ਜਾ ਰਿਹਾ?
ਨਹੀਂ ਜੀ।
ਕਾਰਨ ਕੀ ਨੇ?
ਕਾਰਨ ਇਹਦਾ ਪ- ਪੰਚਾਇਤ ਨੂੰ ਪਤਾ ਹੋਊਗਾ ਕੀ ਕਾਰਨ ਆ। ਪੰਚਾਇਤ ਨੇ ਇਧਰਲੇ ਪਾਸੇ ਘਾਹ ਵੱਢਣ ਵੀ ਕੋਈ ਨਹੀਂ ਆਇਆ।
ਹਾਂ।
ਚਾਰ ਸਾਲ ਹੋ ਗਏ।
ਤੇ ਜਦੋਂ ਬਰਸਾਤਾਂ ਆਉਂਦੀਆਂ ਤੇ ਛੱਪੜ ਭਰਦਾ ਇਹ?
ਛੱਪੜ ਭਰਦਾ।
ਤੇ ਫਿਰ ਅ, ਇਹਦਾ ਪਾਣੀ ਜਿਹੜਾ ਆਂਦਾ ਘਰਾਂ ਨੂੰ?
ਪਾਣੀ ਜਿਹੜਾ ਇਧਰ ਸੜਕਾਂ ਭਰ ਜਾਂਦੀਆਂ ਤੇ ਫਿਰ ਹੌਲੀ ਹੌਲੀ ਉਧਰਲੇ ਛੱਪੜ 'ਚ ਪਾਣੀ ਚੱਲ ਜਾਂਦਾ ਹੈ ਤੇ ਫਿਰ ਨੀਵਾਂ ਹੋ ਜਾਂਦਾ ਆ, ਫਿਰ ਪਾਣੀ ਨਿਕਲ ਜਾਂਦਾ।
ਹੂੰ। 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 ਲੇਕਿਨ ਜਿੱਦਾਂ ਪਿੰਡ ਦੀ ਗਲੀਆਂ ਇੰਟਰਲੋਕਿੰਗ ਟਾਈਲ ਨਾਲ ਬਣਾਈਆਂ, ਪੱਕੀ ਸੜਕ ਹੈ, ਕਿਤੇ ਨਾ ਕਿਤੇ ਖੱਡੇ ਨੇ, ਟੁੱਟੀਆਂ ਪਈਆਂ ਨੇ, ਤੇ ਉਹਦਾ ਕੋਈ ਅ, ਕੰਮਕਾਰ ਪ- ਪੰਚਾਇਤ ਵੱਲੋਂ ਕਰਵਾਇਆ ਗਿਆ?
ਨਹੀਂ, ਕੋਈ ਨਹੀਂ ਕਰਾਇਆ।
ਅੱਛਾ, ਤੇ ਪੰਚਾਇਤ ਨਾਲ ਗੱਲ ਹੁੰਦੀ ਹੈ? ਜਿਹੜੀ ਕਹਿੰਦੇ ਕਿ ਮਹਿਲਾ ਸਰਪੰਚ ਹੈ, ਉਹਨਾਂ ਨਾਲ ਗੱਲਬਾਤ ਹੁੰਦੀ ਹੈ?
ਨਹੀਂ, ਉਹਦੇ ਨਾਲ ਅਸੀਂ ਕਰਦੇ ਨਹੀਂ ਗੇ ਕੋਈ ਗੱਲ।
ਅੱਛਾ।
ਹਾਂਜੀ।
ਅ, ਭਾਜੀ ਕੀ ਕਹਿਣਾ ਚਾਹੋਗੇ ਪਿੰਡ ਦੇ ਹਾਲਾਤ ਨੂੰ ਲੈ ਕੇ? ਕੀ ਲੱਗ ਰਿਹਾ ਕਿ ਬਾਕੀ ਪਿੰਡਾਂ ਦੇ ਹਾਲਾਤ ਤੋਂ ਤੁਹਾਡੇ ਪਿੰਡ ਦੇ ਹਾਲਾਤ ਸਹੀ ਨੇ?
ਅਮ ਭਾਜੀ ਤਕਰੀਬਨ ਸਾਰੇ ਪਿੰਡਾਂ 'ਚ ਇਹੀ ਹਾਲਾਤ ਚੱਲਣ ਡਏ ਆ। ਬਾਕੀ ਛੱਪੜ ਦੀ ਗੱਲ ਭਾਜੀ, ਛੱਪੜ ਆਪ ਹੀ ਮੂਹਰੋਂ ਸਾਫ਼ ਸੂਫ ਕਰਾਏ ਜਿੰਨਾ ਕਰਾਇਆ ਸੀਗਾ, ਤੇ ਪਿੱਛੋਂ ਪੈਸੇ ਨਹੀਂ, ਗ੍ਰਾਂਟ ਤੋਂ ਨਹੀਂ ਆ, ਗ੍ਰਾਂਟ ਨਹੀਂ ਆ ਰਹੀ।
ਹੂੰ। ਹੂੰ।
ਸਰਪੰਚ ਸਾਹਿਬ ਨਾਲ ਹੋਈ ਸੀ ਮੇਰੀ ਗੱਲ ਤੇ ਉਹ ਕਹਿੰਦੇ ਪਿੱਛੋਂ ਪੈਸੇ ਪੂਸੇ ਨਹੀਂ ਆ ਰਹੇ, ਇਦਾਂ ਮਤਲਬ ਪਿੱਛੋਂ ਪੈਸਾ ਨਹੀਂ ਆ ਰਿਹਾ, ਉਹ ਵੀ ਕਿੱਥੋਂ ਲਾਉਣ।
ਹੂੰ। ਹਾਂ।
ਫਿਰ ਦੂਸਰੀ ਗੱਲ ਇੰਟਰਲੋਕਿੰਗ ਦੀ ਵੀ ਨਰੇਗਾ ਸਕੀਮ ਦੇ ਵਿੱਚ ਹੀ ਲੱਗੀਆਂ ਭਾਜੀ, ਉਹਦੇ ਵਿੱਚ ਵੀ ਅਹ, ਪਿੰਡ ਵਾਲਿਆਂ ਨੂੰ ਪੈਸੇ ਦੇਣੇ ਪੈਂਦੇ ਆ, ਦਸ ਪਰਸੈਂਟ ਖਰੇ ਵੀਹ ਪਰਸੈਂਟ I think so, ਮੈਨੂੰ ਪਤਾ ਨਹੀਂ ਪੂਰਾ ਕਲੀਅਰ ਨਹੀਂ ਪਤਾ।
ਹਾਂ। ਹਾਂ। ਹੂੰ। ਹੂੰ।
ਫੇਰ ਹੀ ਭਾਜੀ ਇੰਟਰਲੋਕ ਵੀ ਤਾਂ ਹੀ ਲੱਗੀਆਂ ਆ।
ਤੇ ਇਹ ਪਿੰਡ ਦੇ ਸਰਪੰਚ ਹੈ ਜਾਂ ਪੰਚ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਕਿ ਯਾਰ ਛੱਪੜ ਦੇ ਦੋ ਪਾਸੇ, ਕਿਉਂਕਿ ਲੈਂਬਰ ਦਾ ਅਸੀਂ ਘਰ ਦੇਖ ਕੇ ਆਏ, ਕਿਉਂਕਿ ਇੱਕ ਜਿਹੜਾ ਪਿੰਡ ਦਾ ਸਟਾਰ ਹੈ, ਪੰਜਾਬੀ ਗਾਇਕ ਹੈ, ਉਹਦੇ ਪਿੰਡ ਉਹਦੇ ਘਰ ਦੇ ਹਾਲਾਤ ਜਿਹੜੇ ਬਿਲਕੁਲ ਖਰਾਬ ਨੇ, ਬਿਲਕੁਲ ਸਾਹਮਣੇ ਉਹਦੇ ਛੱਪੜ ਹੈ, ਕਹਿੰਦੇ ਪੂਰਿਆ ਨਹੀਂ ਜਾ ਰਿਹਾ ਕਾਫੀ ਸਾਲਾਂ ਤੋਂ, ਪਰ ਇਹ ਦੂਸਰਾ ਛੱਪੜ ਲੱਗ ਨਹੀਂ ਰਿਹਾ ਹੈ ਕਿ ਜਿਹੜਾ ਇਹ ਛੱਪੜਾਂ ਨੂੰ ਪੂਰਨਾ ਚਾਹੀਦਾ ਸੀਗਾ ਔਰ ਪਿੰਡ ਦਾ ਜਿਹੜਾ ਹਾਲਾਤ ਸੁਧਾਰਨੇ ਚਾਹੀਦੇ?
ਹਾਂਜੀ ਭਾਜੀ, ਛੱਪੜ ਨੂੰ ਪੂਰਨਾ ਚਾਹੀਦਾ ਆ ਆਬਵੀਅਸਲੀ, ਤੇ ਪਾਰਕ ਹੋਣੀ ਚਾਹੀਦੀ ਆ।
ਹੂੰ।
ਜਿਹੜਾ ਲਾਗੇ ਸਾਗੇ ਐਟਮੋਸਫੇਅਰ ਪੋਲਿਊਸ਼ਨ ਆ ਸਾਰਾ ਫਿਰ ਬੰਦ ਹੋਣਾ ਚਾਹੀਦਾ ਆ।
ਹੂੰ।
ਪਰ ਅਹ ਜਿਹੜਾ ਸਰ ਲੈਂਬਰ ਦੀ ਗੱਲ ਕਰ ਰਹੇ, ਲੈਂਬਰ ਹੁਸੈਨਪੁਰੀ, ਉਹਨਾਂ ਦੇ ਭਰਾ ਬਾਬਾ ਸਤਨਾਮ ਸਿੰਘ, ਉਹਨਾਂ ਨੇ ਕਦਮ ਚੱਕਿਆ ਸੀ, ਪਰ ਉਹ ਜਿਸ ਜਗ੍ਹਾ ਤੇ ਪਾਣੀ ਲੈ ਕੇ ਜਾਂਦੇ ਸੀ ਉਹ ਤਾਂ ਉੱਚਾ ਸੀ, ਬਹੁਤ ਪਲੈਨਿੰਗ ਤੇ ਪੈਸਾ ਬਹੁਤ ਲੱਗ ਰਿਹਾ ਸੀ, ਪਿੱਛੋਂ ਗਵਰਨਮੈਂਟ ਇੰਨਾ ਪੈਸਾ ਨਹੀਂ ਦੇ ਰਹੀ ਸੀਗੀ।
ਹੂੰ। ਹੂੰ। ਹੂੰ।
ਐਨ ਆਰ I ਵੀਰ ਵੀ ਸਾਥ ਦੇਣ ਦੇ ਆ, ਪਰ ਕੁਛ ਤਾਂ ਮੋਹਰੇ ਬੰਦਾ ਹੋ ਕੇ ਕੁਛ ਕਰਨਾ ਪੈਣਾ ਫੇਰ ਹੀ ਆ ਜੀ।
ਪਰ ਉਹ ਕਹਿ ਰਹੇ ਕਿ ਜਿਹੜਾ ਅ, ਸਰਪੰਚ ਨੂੰ ਦੱਸਿਆ ਗਿਆ, ਪੰਚ ਮੈਂਬਰਾਂ ਨੂੰ ਦੱਸਿਆ, ਪਰ ਕਹਿੰਦੇ ਹੀਲਾ ਵਸੀਲਾ ਕੁਝ ਨਹੀਂ ਆ ਰਿਹਾ। ਹੁਣ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਕਿ ਲੱਗ ਰਿਹਾ ਕਿ ਪਹਿਲਾਂ ਅ, ਵੋਟਾਂ ਕੀਤੀਆਂ ਜਾਣਗੀਆਂ ਕਿ ਪਹਿਲਾਂ ਜਿਹੜਾ ਕੰਮ ਕਰਾਇਆ ਜਾਏਗਾ ਛੱਪੜ ਦਾ?
ਭਾਜੀ ਵੋਟਾਂ ਹੋ ਜਾਣੀਆਂ, ਕੁਛ ਨਹੀਂ ਹੋਣਾ, ਸੇਮ ਹੀ ਰਹਿਣਾ ਆ।
ਹਾਂ।
ਸਰਪੰਚ ਪੰਚ ਨੂੰ ਪੈਸੇ ਆਉਣਗੇ, ਪਿੱਛੋਂ ਗ੍ਰਾਂਟ ਆਊਗੀ, ਕੋਈ ਇਨਕੁਆਰੀਆਂ ਪੈਣਗੀਆਂ, ਫੇਰ ਹੀ ਭਾਜੀ ਹੋ ਸਕਦਾ ਹਨਾ।
ਹਾਂ। ਜਿਹੜੇ ਅ, ਸਰਪੰਚ ਨੇ ਉਹ ਕੌਣ ਨੇ ਇੱਥੇ ਦੇ?
ਅਹ ਸਾ ਮਤਲਬ ਅਹ ਜਗਮੀਤ ਭਾਜੀ ਉਦੋਂ ਉਹਨਾਂ ਦੀ ਵਾਈਫ ਆ, ਉਹ ਆ ਇੱਥੇ ਜਦੋਂ ਜਸਪ੍ਰੀਤ ਆ ਨਾ, ਭਾਬੀ ਲੱਗਦੇ ਸਾਡੇ, ਉਹੀ ਸਰਪੰਚ ਆ।
ਹਾਂ। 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 ਸਾਡੀ ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਸਾਡੀ ਟੀਮ ਆਈ ਹੈ ਤੇ ਅਸੀਂ ਪਿੰਡ ਦੇ ਹਾਲਾਤ ਨੂੰ ਲੈ ਕੇ ਗੱਲ, ਉਹ ਕਹਿ ਰਹੇ ਕਿ ਅਸੀਂ ਦੋ ਦਿਨ ਹਜੇ ਬਿਜ਼ੀ ਹਾਂ ਜੀ। ਉਹ ਕਹਿ ਰਹੇ ਕਿ ਲੋਕ ਕਹਿ ਰਹੇ ਕਿ ਉਹ ਇੱਥੇ ਹੀ ਨੇ।
ਨਹੀਂ, ਮੈਂ ਝੂਠ ਨਹੀਂ ਬੋਲਣਾ, ਮੈਂ ਉਹਨਾਂ ਨੂੰ ਦੇਖਿਆ ਨਹੀਂ, ਪਤਾ ਨਹੀਂ ਘਰੇ ਹੋਣਗੇ ਜਾਂ ਕਿੱਥੇ ਆ, ਬਿਜ਼ੀ ਜਿੱਥੇ ਵੀ ਹੋਣਗੇ, ਮੈਨੂੰ ਇਸ ਬਾਰੇ ਨਹੀਂ ਪਤਾ। ਪਰ ਹਾਲਾਤ ਤੁਸੀਂ ਦੇਖ ਹੀ ਲਏ ਛੱਪੜਾਂ ਦੇ, ਤੇ ਇਹਦੇ ਵਿੱਚ ਵੀ ਭਾਜੀ ਜੇ ਕਰਨਗੇ ਤੇ ਹੀਲਾ ਬਹੁਤ ਆ।
ਹੂੰ। ਹੂੰ।
ਸੋਲੂਸ਼ਨ ਮੈਂ ਮੰਨ ਲਓ ਦਿੱਤਾ ਵੀ ਸੀਗਾ ਇੱਕ ਵਾਰੀ ਵੀ ਜੇ ਆਪਾਂ ਇਹਨੂੰ ਜਿਹੜੀ ਗਰਾਊਂਡ ਆ, ਸਰਕਾਰੀ ਗਰਾਊਂਡ ਆ, ਉਧਰਲੇ ਪਾਸੇ ਸਾਡੇ ਸਿਵੇ ਹੁੰਦੇ ਸੀਗੇ, ਇਹ ਜਿਹੜਾ ਛੱਪੜ ਆ ਇਹ ਚੱਕ ਕੇ ਉੱਥੇ ਕੱਢ ਦਿੱਤਾ ਜਾਵੇ, ਗਰਾਊਂਡ ਔਰਲੇ ਔਰਲੇ ਪਾਸੇ ਲਿਆ ਜਾਵੇ, ਉਹ ਜਿਹੜਾ ਛੱਪੜ ਖੇਤਾਂ ਦੇ ਗੱਭੇ ਹੋ ਜਾਊਗਾ, ਉੱਥੋਂ ਲੋਕ ਉਹਦਾ ਪਾਣੀ ਯੂਜ਼ ਕਰ ਸਕਣਗੇ।
ਹੂੰ। ਹੂੰ। ਹਾਂ। ਹੂੰ। ਹੂੰ। ਹੂੰ।
ਇੱਕ ਛੱਪੜ ਚੱਕਿਆ ਜਾਊਗਾ ਤੇ ਇੱਕ ਸਾਰਾ ਪਾਰਕ ਬਣ ਜੂਗੀ, ਇਹ ਪੋਲਿਊਸ਼ਨ ਤੋਂ ਰਹਿਤ ਹੋ ਜਾਗੇ, ਨਾਲੇ ਇਹ ਪਾਣੀ ਯੂਜ਼ ਕੀਤਾ ਜਾ ਸਕਦਾ।
ਹੂੰ। ਲੱਗਦਾ ਕਿ ਇਹ ਹੀਲਾ ਵਸੀਲਾ ਹੋ ਪਾਏਗਾ?
ਭਾਜੀ ਹੀਲਾ ਵਸੀਲਾ ਮਤਲਬ ਕਹਿੰਦੇ ਹੁੰਦੇ ਵੀ ਕੁਹਾੜੀ ਥੱਲੇ ਸੈਫ ਦੇ ਨਾਲ ਹੀ ਗੱਲ ਹੈ ਵੀ ਪਹਿਲਾਂ ਆਪ ਮੋਢਾ ਥੱਲੇ ਕਰਨਾ ਪੈਣਾ ਆ, ਨਾਲ ਹੋ ਕੇ ਫਿਰ ਹੋਣ ਭਾਜੀ ਹੁੰਦਾ ਕੀ ਨਹੀਂ ਹੁੰਦਾ, ਪਿੱਛੋਂ ਪੈਸੇ ਆਉਣ, ਸਰਪੰਚ ਲਾਉਂਦਾ ਆ ਅੱਗੇ ਵੀ ਆ, ਤੁਹਾਨੂੰ ਦੱਸਿਆ ਨਰੇਗਾ 'ਚ ਲੱਗੇ ਆ, ਕੋਈ ਸਾਨੂੰ ਸਿਰਫ ਜਿਹੜੀ ਬਾਹਰਲੀ ਜਾਂਦੀ ਨਾ ਇੱਕ ਮੇਨ ਰੋਡ ਆ ਉਹ ਉੱਦਾਂ ਲੱਗਾ, ਬਾਕੀ ਸਾਡੇ ਨਰੇਗਾ ਦੇ ਵਿੱਚੋਂ ਲੱਗੇ।
ਹਾਂ। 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 ਹੂੰ।
ਨਰੇਗਾ ਵਿੱਚ ਪੰਚਾਇਤ ਨੂੰ ਪੈਸੇ ਦੇਣੇ ਪੈਂਦੇ, ਦਸ ਵੀਹ ਪਰਸੈਂਟ ਦੇਣਾ ਪੈਂਦਾ।
ਪਰ ਜੇ ਗੱਲ ਕੀਤੀ ਨਕੋਦਰ ਬਿਲਕੁਲ ਨਾਲ ਹੈ, ਇੱਥੇ ਦੀ ਜਿਹੜੀ ਵਿਧਾਇਕਾ ਨੇ, ਸਰਕਾਰ ਉਹਨਾਂ ਦੀ ਹੈ, ਉਹਨਾਂ ਨਾਲ ਗੱਲਬਾਤ ਹੋਈ ਹੈ ਛੱਪੜਾਂ ਨੂੰ ਲੈ ਕੇ, ਪਿੰਡ ਦੇ ਹਾਲਾਤਾਂ ਨੂੰ ਲੈ ਕੇ ਕਿ ਇੱਕ punjabi star ਦਾ ਪਿੰਡ ਹੈਗਾ ਲੇਕਿਨ ਉਹਦੇ ਪਿੰਡ ਦੇ ਹਾਲਾਤ ਖਰਾਬ?
ਹਾਂਜੀ, ਉਹਨਾਂ ਨਾਲ ਗੱਲਬਾਤ ਵੀ ਹੋਈ ਸੀਗੀ, ਲਾਈਕ ਜਦੋਂ ਹੁਣ ਐਮਪੀ ਦੀਆਂ ਵੋਟਾਂ ਹੋਈਆਂ ਸੀ ਉਦੋਂ ਆਏ ਸੀਗੇ, ਕਿਉਂਕਿ ਸਾਡੇ ਪਿੰਡ ਦੀ ਇਹ ਰੀਤ ਆ ਵੀ ਅਸੀਂ ਕਿਸੇ ਵਿਆਹ ਪ੍ਰੋਗਰਾਮ ਤੇ ਨਹੀਂ ਦਸ ਸੱਦੀ ਦਾ ਨਿਗਾ, ਕਿਉਂਕਿ ਸਾਨੂੰ ਇਹ ਸਾਡਾ ਕੰਮ ਹੋਣਾ ਚਾਹੀਦਾ। ਤੇ ਉਹ ਵੀ ਸਾਡੇ ਬੂਥ ਚੋਂ ਵੀ ਉਹ ਐਮਪੀ ਦੀਆਂ ਚੋਣਾਂ ਦੇ ਉੱਤੇ ਉਹ ਵਿਨ ਕੀਤੇ ਸੀਗੇ, ਐਮਐਲਏ ਸਾਡੇ ਬੂਥ ਦੇ ਵਿੱਚੋਂ ਜਿੱਤੇ ਆ ਉਹ, ਤੇ ਉਹਨਾਂ ਨਾਲ ਇਸ ਬਾਰੇ ਗੱਲ ਹੋਈ ਸੀਗੀ, ਪਰ ਉਦੋਂ ਹਲੇ ਉਹ ਕਹਿੰਦੇ ਅਸੀਂ ਨਵੇਂ ਨਵੇਂ ਆਏ ਸੀਗੇ, ਲਾਈਕ ਹੁਣ ਹੌਲੀ ਹੌਲੀ ਜਿਹੜੀ ਪ੍ਰੋਸੀਜਰ ਚ ਆ, ਪ੍ਰੋਸੈਸਿੰਗ ਚ ਆ ਕੰਮ, ਦੇਖੋ ਕਦੋਂ ਹੁੰਦਾ ਕੀ ਨਹੀਂ ਹੁੰਦਾ, ਇਹ ਤਾਂ ਹੁਣ ਜਾਂ ਸਰਕਾਰ ਜਾਣਦੀ ਹੈ ਤੇ ਜਾਂ ਆਉਣ ਵਾਲੀ ਪੰਚਾਇਤ ਜਾਣਦੀ ਹੈ।
ਹੂੰ। ਹੂੰ। ਬਿਲਕੁਲ ਬਿਲਕੁਲ। ਸੋ ਇਹ ਪਿੰਡ ਦੇ ਲੋਕ ਸੀ, ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅ, ਪੰਚਾਇਤ ਨਾਲ ਇਸ ਬਾਰੇ ਗੱਲ ਹੋ ਚੁੱਕੀ ਹੈ, ਕਈ ਤਰ੍ਹਾਂ ਦੇ ਉਹਨਾਂ ਨੇ ਇਹ ਦੱਸ ਅ, ਆਪਣੇ ਵਿਚਾਰ ਦੱਸੇ ਨੇ ਤੇ ਇਹ ਵੀ ਦੱਸਿਆ ਹੈ ਕਿ ਇੰਟਰਲੋਕਿੰਗ ਟਾਇਲ ਦੇ ਵਿੱਚ ਵੀ ਜਿਹੜਾ ਪੰਚਾਇਤ ਵੱਲੋਂ ਪੈਸਾ ਦੇਣਾ ਪੈਂਦਾ, ਪਿੰਡ ਵਾਸੀਆਂ ਵੱਲੋਂ ਵੀ ਦੇਣਾ ਪੈਂਦਾ। ਹਾਲਾਤ ਜਿਹੜੇ ਨੇ ਪਿੰਡ ਦੇ ਕਿਤੇ ਨਾ ਕਿਤੇ ਬਹੁਤ ਖਰਾਬ ਨਜ਼ਰ ਆ ਰਹੇ ਨੇ, ਕਿਉਂਕਿ ਛੱਪੜ ਜਿਹੜੇ ਨੇ, ਛੱਪੜਾਂ ਦਾ ਕੋਈ ਹੀਲਾ ਵਸੀਲਾ ਨਹੀਂ ਕੀਤਾ ਜਾ ਰਿਹਾ। ਇੱਕ ਵਾਰ ਫੇਰ ਕਹੂੰਗਾ, ਤਸਵੀਰਾਂ ਦੇਖ ਸਕਦੇ ਹੋ ਕਿ ਪਹਿਲਾਂ ਤੁਹਾਨੂੰ ਲੈਂਬਰ ਦੇ ਜਿਹੜੇ ਬਿਲਕੁਲ ਘਰ ਦੇ ਸਾਹਮਣੇ ਜਿਹੜਾ ਛੱਪੜ ਸੀ ਉਸ ਦੀਆਂ ਤਸਵੀਰਾਂ ਦਿਖਾਈਆਂ ਤੇ ਹੁਣ ਇਹ ਪਿੰਡ ਦਾ ਦੂਜਾ ਛੱਪੜ ਹੈ ਜਿਹਨੂੰ ਹਜੇ ਤੱਕ ਕੋਈ ਵੀ ਨਿਕਾਸੀ ਦਾ ਕੰਮ ਨਹੀਂ ਕੀਤਾ ਗਿਆ। ਸੋ ਦੇਖ ਸਕਦੇ ਹੋ ਕਿ punjabi star ਦਾ ਜਿਹੜਾ ਪਿੰਡ ਹੈਗਾ ਆ ਉਹਦਾ ਕਿੰਨਾ ਹਾਲ ਜਿਹੜਾ ਖਰਾਬ ਹੋ ਚੁੱਕਾ ਹੈ, ਲੇਕਿਨ ਪੰਚਾਇਤ ਜਾਂ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜਿਹੜੇ punjabi star singer ਨੇ ਉਹਨਾਂ ਦੇ ਜਿਹੜੇ ਪਿੰਡ ਜਿਹੜੇ ਵਧੀਆ ਕੀਤੇ ਜਾਣ। ਔਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਵੋਟਾਂ ਤਾਂ ਹੋ ਜਾਂਦੀਆਂ ਨੇ ਪਰ ਲੇਕਿਨ ਕੰਮ ਨਹੀਂ ਹੋ ਪਾਉਂਦੇ ਨੇ। ਫਿਲਹਾਲ ਤੁਹਾਨੂੰ ਅੱਗੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਤੋਂ ਅਸੀਂ ਅ, ਲੈ ਕੇ ਚੱਲਾਂਗੇ, ਇੱਕ ਨਵੇਂ ਪੰਜਾਬੀ ਹੋਰ ਸਟਾਰ ਦਾ ਪਿੰਡ ਦਿਖਾਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।